ਬਾਉਲੀ ਸਾਹਿਬ ਦੀ ਸੇਵਾ ਚੱਲ ਰਹੀ ਹੈ। ਆਉਂਦੇ ਨੇ ਜਥੇ, ਕਈ ਕਈ ਦਿਨ ਸੇਵਾ ਕਰਦੇ ਰਹਿੰਦੇ ਨੇ। ਇੱਕ ਬੀਬੀ ਸਵੇਰੇ ਹਾਜ਼ਰ ਹੋ ਜਾਂਦੀ ਹੈ। ਕਵੀ ਸੰਤੋਖ ਸਿੰਘ ਜੀ, ਸ਼੍ਰੋਮਣੀ ਕਵੀ, ਮਹਾਕਵੀ, ਰਾਜ ਕਵੀ, ਉਹ ਲਿਖਦੇ ਆ, ਸਵੇਰੇ ਹਾਜ਼ਰ ਹੋ ਜਾਂਦੀ ਹੈ, ਸੇਵਾ ਵਿੱਚ ਲੱਗ ਜਾਂਦੀ ਆ, ਤੇ ਦਿਨੇ ਉਹ ਜਦੋਂ ਟੋਕਰੀ ਸੁੱਟ ਕੇ ਆਉਂਦੀ ਆ, ਇਸ ਤਰ੍ਹਾਂ ਟੋਕਰੀ ਨਾਲ ਹਲੂਣਾ ਜਿਹਾ ਦਿੰਦੀ ਹੈ ਟੋਕਰੀ ਨੂੰ। ਕੁਝ ਦਿਨ ਸੰਗਤਾਂ ਨੇ ਵੇਖਿਆ, 2-4 ਦਿਨ, ਵੀ ਇਹ ਬੀਬੀ ਕਰਦੀ ਕੀ ਹੈ। ਪਹਿਲਾਂ ਨਾ ਸੋਚਿਆ ਇਹਦੀਆਂ ਬਾਹਾਂ ਨੂੰ ਕੋਈ ਮੁਸ਼ਕਲ ਹੋਵੇਗੀ। ਫਿਰ ਉਹਨਾਂ ਵੇਖਿਆ ਵੀ ਇਹ ਸਵੇਰੇ ਆਉਂਦੀ ਆ, ਸ਼ਾਮ ਨੂੰ ਹੁੰਦੀ ਨਹੀਂ ਇੱਥੇ, ਪਤਾ ਨਹੀਂ ਕਿੱਥੋਂ ਆਉਂਦੀ ਹੈ, ਕਿਹੜੇ ਪਿੰਡੋਂ ਆਉਂਦੀ ਆ, ਤੇ ਰੋਜ਼ ਹਾਜ਼ਰ ਹੁੰਦੀ। ਇੱਕ ਦਿਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੂੰ ਬੇਨਤੀ ਕੀਤੀ, ਸਤਿਗੁਰੂ ਜੀ, ਇੱਕ ਬੀਬੀ ਆ, ਉਹ ਪਤਾ ਨਹੀਂ ਕਿਹੜੇ ਪਿੰਡੋਂ ਆਉਂਦੀ ਆ, ਸਵੇਰੇ ਹਾਜ਼ਰ ਹੁੰਦੀ ਆ ਤੇ ਸ਼ਾਮਾਂ ਨੂੰ ਨਹੀਂ ਉਹ ਇੱਥੇ ਰਹਿੰਦੀ, ਚਲੀ ਜਾਂਦੀ ਆ, ਤੇ ਉਹ ਇਸ ਤਰ੍ਹਾਂ ਬਾਹਾਂ ਨਾਲ ਵੀ ਐ ਹਲੂਣਾ ਜਿਹਾ ਦਿੰਦੀ ਆ ਟੋਕਰੀ ਨੂੰ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਬੁਲਾਇਆ ਤੇ ਪੁੱਛਿਆ, ਬੇਟਾ ਤੁਸੀਂ ਕਿੱਥੋਂ ਆਉਂਦੇ ਜੇ, ਵੀ ਰੋਜ਼ ਸੇਵਾ ਵਿੱਚ ਹਾਜ਼ਰ ਹੁੰਦੇ ਜੇ ਤੇ ਸ਼ਾਮ ਨੂੰ ਚਲੇ ਜਾਂਦੇ ਹੋ, ਵੀ ਕੋਈ ਲਾਗੇ ਪਿੰਡ ਆ? ਕਹਿੰਦੀ ਨਹੀਂ ਮਹਾਰਾਜ, ਮੈਂ ਕਾਬਲ ਤੋਂ ਆਉਣੀ ਆ। ਸਤਿਗੁਰੂ ਕਹਿਣ ਲੱਗੇ, ਐਡੀ ਦੂਰੋਂ ਕਿਵੇਂ? ਕਹਿਣ ਲੱਗੀ ਜੀ ਮੈਂ ਇਹ ਸਾਰੀਆਂ ਰਹਿਮਤਾਂ ਬਰਕਤਾਂ, ਇਹ ਬਖਸ਼ਿਸ਼ਾਂ, ਜਿਹੜਾ ਵੀ ਕੋਈ ਇਨਸਾਨ, ਜਿਹੜਾ ਵੀ ਗੁਰਮੁਖ ਪਿਆਰਾ ਜਦੋਂ ਬਾਣੀ ਪੜ੍ਹਨੀ ਸ਼ੁਰੂ ਕਰਦਾ ਨਾ, ਇਹ ਰਿੱਧੀਆਂ ਸਿੱਧੀਆਂ ਤਾਂ ਪਹਿਲਾਂ ਹੀ ਆ ਜਾਂਦੀਆਂ, ਪਰ ਜੇ ਅਸੀਂ ਸਿਮਰਨ ਕਰੀਏ, ਕਹਿੰਦੀ ਇਹ ਸਭ ਕੁਝ ਮੈਨੂੰ ਪ੍ਰਾਪਤ ਹੋਇਆ ਮੇਰੇ ਪਤੀ ਦੀ ਸੇਵਾ ਵਿੱਚੋਂ, ਉਹਦੀ ਆਗਿਆ ਵਿੱਚ ਰਹਿ ਕੇ ਮੈਂ ਉਹਦੇ ਹੁਕਮ ਵਿੱਚ ਚੱਲਦੀ ਆ, ਜੋ ਮੈਨੂੰ ਹੁਕਮ ਕਰਦਾ ਮੇਰਾ ਪਤੀ, ਉਹਦੀ ਮੈਂ ਸੇਵਾ ਪਰਮੇਸ਼ਰ ਜਾਣ ਕੇ ਕਰਦੀ ਆ, ਤੇ ਉਹ ਤੁਹਾਡਾ ਸੇਵਕ ਹੈ, ਤੁਹਾਡੀ ਮਰਿਆਦਾ ਵਿੱਚ ਰਹਿੰਦਾ ਹੈ। ਤੇ ਸਤਿਗੁਰੂ ਕਹਿੰਦੇ, ਬੇਟਾ ਤੁਸੀਂ ਇਸ ਤਰ੍ਹਾਂ ਬਾਹਾਂ ਵੀ ਹਿਲਾਉਂਦੇ ਜੇ? ਕਹਿੰਦੀ ਮਹਾਰਾਜ ਮੇਰਾ ਬੱਚਾ ਛੋਟਾ, ਮੈਂ ਛੱਡ ਕੇ ਆਉਣੀ ਪੰਘੂੜੇ 'ਚ ਪਾ ਕੇ, ਤੇ ਮੈਨੂੰ ਇੱਥੇ ਪਤਾ ਲੱਗ ਜਾਂਦਾ ਜਦੋਂ ਉਹ ਰੋਂਦਾ ਹੈ, ਮੈਂ ਇੱਥੋਂ ਹੀ ਹੂਟਾ ਦੇ ਦਿੰਦੀ ਆ। ਸਤਿਗੁਰੂ ਜੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਇਹ ਗੱਲ ਕਹਿ ਰਹੀ ਹੈ ਕਾਬਲ ਦੀ ਬੀਬੀ ਮਾਈ ਸੇਵਾ ਦਾ ਨਾਂ ਆਇਆ ਇਤਿਹਾਸ ਵਿੱਚ, ਤੇ ਕਵੀ ਸੰਤੋਖ ਸਿੰਘ ਹੋਣਾ ਨੇ ਇਤਿਹਾਸ ਜਿਨ੍ਹਾਂ ਦਾ ਰੋਜ਼ ਤੁਸੀਂ ਚੈਨਲਾਂ ਤੋਂ ਸੁਣਦੇ, ਉਹਨਾਂ ਨੇ ਲਿਖਿਆ। ਸਤਿਗੁਰੂ ਮਹਾਰਾਜ ਦੇ ਇਸ ਤੀਰਥ ਦੀ ਸੇਵਾ ਹੋ ਰਹੀ ਆ। ਆਖਰਕਾਰ ਥੱਲੇ ਇੱਕ ਰੋੜਾਂ ਦੀ ਤਹਿ ਆ ਗਈ, ਪਥਰੀਲੀ ਧਰਤੀ ਆ ਗਈ। ਬੜਾ ਯਤਨ ਕੀਤਾ। ਦੋ ਤਰ੍ਹਾਂ ਦੇ ਸੇਵਾਦਾਰ ਨੇ, ਇੱਕ ਮਜ਼ਦੂਰ, ਉਹਨਾਂ ਨੂੰ ਮਹਾਰਾਜ ਤਨਖਾਹ ਦਿੰਦੇ, ਇੱਕ ਗੁਰੂ ਕੀ ਸੰਗਤ ਜਿਹੜੀ ਸਿਰਫ ਸੇਵਾ ਵਿੱਚ ਹਾਜ਼ਰ ਹੈ।
ਉਹ ਮਹਾਰਾਜ ਦੀਆਂ ਖੁਸ਼ੀਆਂ ਲੈਣ ਵਾਸਤੇ ਹਾਜ਼ਰ ਹੁੰਦੀ ਹੈ। ਉਹ ਹੁਣ ਮਜ਼ਦੂਰਾਂ ਨੇ, ਮਿਸਤਰੀਆਂ ਨੇ, ਰਾਜ ਮਿਸਤਰੀਆਂ ਨੇ ਜ਼ੋਰ ਲਾ ਲਿਆ ਪਰ ਟੁੱਟਾ ਨਹੀਂ। ਉਹ ਕੜ ਜਿਹੜਾ ਆ ਗਿਆ, ਸਤਿਗੁਰੂ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੂੰ ਬੇਨਤੀ ਕੀਤੀ ਵੀ ਆਹ ਗੱਲ ਹੈ, ਜਲ ਆਉਣ ਵਾਲਾ ਬਾਕੀ ਆ, ਬਾਉਲੀ ਸਾਹਿਬ ਤਿਆਰ ਹੈ। ਸਤਿਗੁਰੂ ਕਹਿੰਦੇ ਫਿਰ ਜਲ ਕਦੋਂ ਆਵੇਗਾ? ਕਹਿੰਦੇ ਜੀ ਇੱਕ ਕੜ ਆ ਗਿਆ, ਪਥਰੀਲੀ ਧਰਤੀ ਆ ਗਈ, ਜਿੰਨਾ ਚਿਰ ਉਹ ਟੁੱਟੀ ਨਾ ਓਨਾ ਚਿਰ ਜਲ ਨਹੀਂ ਆਉਣਾ। ਮਹਾਰਾਜ ਕਹਿਣ ਲੱਗੇ ਫੇਰ? ਕਹਿੰਦੇ ਜੀ ਕੋਈ ਇਹ ਕਿਰਪਾ ਕਰੋ, ਕੋਈ ਐਸਾ ਕਾਰੀਗਰ ਸੱਦੋ ਜਿਹੜਾ ਉਸ ਕੜ ਨੂੰ ਤੋੜੇ।